ਮਾਨਯੋਗ ਡੀਆਈਐਸਾ ਫਰੀਪੋਰਟ ਮਾਨਯੋਗ ਐਸਐਸਪੀ ਸਾਹਿਬ ਮੋਗਾ ਸੀਰੀ ਅਜੀਤਾਂ ਸਿੰਘ ਜੀ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ ਥਾਣਾ ਬਦਨੀਕਣਾ ਪੁਲਿਸ ਨੂੰ ਬਧੀਆ ਤਾਮਯਾਬੀ ਮਿਲੀ ਹੈ ਜਿਹੜਾ ਮਿਤੀ 4/10/25 ਨੂੰ ਲਾਲੀਖਾਨ ਵਾਸੀ ਬਦਨੀਕਣਾ ਨੇ ਤਿੰਨ ਮੋਟਰਸਾਈਕਲ ਸਵਾਰ ਜਿਹੜੇ ਅਨਸਾਫੇ ਸੀਗੇ ਇਹਨਾਂ ਨੇ ਪਾਈਪਾਂ ਨਾਲ ਫੁੱਟਮਾਰ ਕਰਕੇ ਜਿਹੜੇ ਬਦਨੀਕਣਾ ਸਿੱਟ ਗਏ ਸੀ ਜਿਹੜਾ ਇਹਨਾਂ ਨੂੰ ਅਸੀਂ ਜਿਹੜਾ ਆਪਣੇ ਆਪਣੇ ਲਾਲੀ ਖਾਨ ਸੀ ਸਕਟਾਂ ਤੋਂ ਬਾਅਦ ਜਿਹੜਾ ਇਹਨੂੰ ਸਿਵਲ ਹਸਪਤਾਲ ਮੋਗਾ ਦਾਖਲ ਕਰਾਇਆ ਗਿਆ ਤੇ ਉਸ ਤੋਂ ਬਾਅਦ ਡਾਕਟਰ ਨੇ ਰੈਫਰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਜਿਹੜਾ ਰੈਫਰ ਕਰਤਾ ਸੀ ਜਿਹੜਾ ਉੱਥੇ ਮਿਤੀ 5/10/25 ਨੂੰ ਲਾਲੀ ਖਾਨ ਦੀ ਜਿਹੜੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਮਨਵਾਲ ਦੇ ਭਰਾ ਸੁਖਸੈਨ ਖਾਨ ਦੇ ਬਿਆਨ ਤੇ FIR ਨੰਬਰ 184 ਮਿਤੀ 6/10/25 ਅੰਦਰ ਸੈਕਸ਼ਨ 103 ਤੇ 3 ਹਾਈਪਨ 5 ਬੀ ਐਨ ਐਸ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਜਿਹੜਾ ਜਿਹੜੇ ਮਲਜਮ ਨੇ ਇਹਨਾਂ ਦੀ ਪਛਾਣ ਇਸ ਤਰ੍ਹਾਂ ਹੋਈ ਹੈ ਜਿਹੜਾ ਮਾਸਟਰਮਾਈਂਡ ਸੀ ਗਰਮੀਤ ਸਿੰਘ ਗੱਗੂ ਸਨੋ ਸਿਰੁਖ ਸਿੰਘ ਬਦਨੀ ਕਲਾਂ ਦਾ ਰਹਿਣ ਵਾਲਾ ਤੇ ਜਿਹਨੇ ਵੈਕੀ ਕੀਤੀ ਹੈ ਕਾਕਾ ਇlias ਮੋਟਾ ਕੈਲਾ son of ਬਲਜਿੰਦਰ ਸਿੰਘ ਬਦਨੀ ਕਲਾ ਜਿਹੜੇ ਗ੍ਰਿਫਤਾਰ ਅਸੀਂ ਕਰ ਰਹੇ ਨੇ ਜਿਹੜਾ ਸਰ ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਦੋਸ਼ੀਆਂ ਖਿਲਾਫ ਜਿਹੜਾ ਅਸੀਂ ਅੱਜ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਦੋਨਾਂ ਨੂੰ ਪੇਸ਼ ਕਰਕੇ ਇਹਨਾਂ ਨੂੰ ਹੋਰ ਵੀ ਡੰਗਾਇਨਾ ਪੁਸਫਿਸ ਕਰਾਂਗੇ ਦੋਸ਼ੀਆਂ ਦਾ ਸਰ ਰਿਮਾਂਡ ਮਿਲਿਆ ਜੀ ਰਿਮਾਂਡ ਇਹ 2 ਦਿਨ ਦਾ ਮਿਲਿਆ ਤੇ ਰਿਮਾਂਡ ਲੈ ਕੇ ਜਿਹੜੇ ਇਹਨਾਂ ਦੀ ਅੱਜ ਅਸੀਂ ਪੁਸਫਿਸ ਕਰਾਂਗੇ ਇਨਾਂ ਦੀ ਸਰ ਇਸ ਕਟਮਾਰ ਦਾ ਕੀ ਕਾਰਨ ਸਾਹਮਣੇ ਆਇਆ ਜੀ ਹੁਣ ਤੱਕ? ਕਾਲੇ ਅਸੀਂ ਤਫ਼ਤੀਸ਼ ਚੱਲ ਰਹੀ ਹੈ। ਜੋ ਵੀ ਗੱਲ ਸਾਹਮਣੇ ਆਉਂਦੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।